ਅ, ਸਰਦਾਰ ਕੁਲਜਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ ਤੁਹਾਨੂੰ ਤੇ ਅੱਜ ਦੀ ਆਵਾਜ਼ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਕੁਲਜਿੰਦਰ ਸਿੰਘ ਜੀ, ਆਪਾਂ ਗੱਲਬਾਤ ਕੈਨੇਡਾ ਦੀ ਪੋਲੀਟਿਕਸ 'ਤੇ ਵੀ ਕਰਦੇ ਹਾਂ ਅਤੇ ਕੈਨੇਡਾ ਦੇ ਵਿੱਚ ਜਿਹੜਾ ਵੱਧ ਰਿਹਾ ਕ੍ਰਾਈਮ ਹੈ, ਉਹਦੇ 'ਤੇ ਵੀ ਆਪਾਂ ਗੱਲਬਾਤ ਕਰਾਂਗੇ। ਅ, ਕੈਨੇਡਾ ਦੀ ਆਬਾਦੀ ਜਿਹੜੀ ਆ ਉਹ ਕਹਿੰਦੇ ਛਿਹੱਤਰ ਹਜ਼ਾਰ ਘਟੀ ਆ, ਸਟੈਟਸ ਕੈਨੇਡਾ ਦੀ ਤਾਜ਼ਾ ਰਿਪੋਰਟ ਆ। ਅ, ਕਿਸ ਤੋਂ ਸ਼ੁਰੂ ਕਰੀਏ? ਮੇਰੇ ਖਿਆਲ 'ਚ ਆਪਾਂ ਫਿਰ ਕੈਨੇਡਾ ਦੀ ਜਿਹੜੀ ਆਬਾਦੀ ਤੋਂ ਸ਼ੁਰੂ ਕਰ ਲੈਂਦੇ, ਉਸ ਤੋਂ ਬਾਅਦ ਆ ਜਿਹੜੇ ਹਾਂਜੀ।
ਹਾਂਜੀ ਬਿਲਕੁਲ ਭਾਜੀ, ਇੱਥੋਂ ਹਾਂਜੀ ਇੱਥੋਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ। ਦੇਖੋ, ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਇਹ ਚਾਰ ਕਰੋੜ ਤੱਕ ਆਬਾਦੀ ਹੋਈ ਸੀ ਤਾਂ ਉਦੋਂ ਕੈਨੇਡਾ ਦੇ ਵਿੱਚ ਇਹ ਬਹੁਤ ਵੱਡੇ ਰੂਪ ਦੇ ਵਿੱਚ ਜਿਹੜਾ ਸੀ ਪ੍ਰਚਾਰਿਆ ਗਿਆ ਸੀ ਕਿ ਹੁਣ ਚਾਰ ਕਰੋੜ ਦੀ ਆਬਾਦੀ ਜਿਹੜੀ ਹੈਗੀ ਆ ਉਹ ਕੈਨੇਡਾ ਦੀ ਹੋ ਚੁੱਕੀ ਆ। ਉਹ ਆਬਾਦੀ ਚਾਰ ਕਰੋੜ ਪੰਦਰਾਂ ਲੱਖ ਪਝੱਤਰ ਹਜ਼ਾਰ ਪੰਜ ਸੌ ਪੰਜਾਸੀ ਸੀਗੀ ਤੇ ਜਿਹੜੇ ਹੁਣ ਆਬਾਦੀ ਜਿਹੜੀ ਆ ਉਹਦੇ ਚ ਕਮੀ ਜਿਹੜੀ ਆ ਗਈ ਆ ਛਿਹੱਤਰ ਹਜ਼ਾਰ ਜਿਹੜੀ ਆ ਉਹ ਘੱਟ ਗਈ ਹੈਗੀ ਆ। ਸੋ ਛਿਹੱਤਰ ਹਜ਼ਾਰ ਦਾ ਘੱਟ ਜਾਣ ਦਾ ਮਤਲਬ ਇਹ ਹੈਗਾ ਕਿ ਇਹ ਇਹ ਬਹੁਤ ਜਿਹੜਾ ਇਮੀਗ੍ਰੇਸ਼ਨ ਜਿਹੜੀ ਸੀਗੀ ਉਹ ਵੱਡੇ ਰੂਪ ਦੇ ਵਿੱਚ ਹੋਈ। ਹੁਣ ਇਲੀਗਲ ਜਿਹੜੇ ਇਮੀਗ੍ਰੈਂਟਸ ਆਪਾਂ ਕਹਿ ਸਕਦੇ ਹੈਗੇ ਆ ਕਿ ਜਿਨ੍ਹਾਂ ਦਾ ਕੋਈ ਸਟੇਟਸ ਨਹੀਂ ਆ, ਚਾਹੇ ਉਹ ਕੁਛ ਤਬਕਾ ਜਿਹੜਾ ਸਟੂਡੈਂਟਸ ਦਾ ਜਿਹੜਾ ਜਿਹਨਾਂ ਜਿਹੜੇ ਵਰਕ ਪਰਮਿਟ ਤੋਂ ਬਾਅਦ ਉਹਨਾਂ ਦਾ ਕੋਈ ਸਟੇਟਸ ਨਹੀਂ ਰਿਹਾ, ਜਾਂ ਜਿਹੜੇ ਲੋਕ ਇੱਥੇ ਆ ਕੇ ਵਰਕ ਪਰਮਿਟ ਤੇ ਵੀ ਆਏ ਸੀਗੇ ਉਹ ਵਰਕ ਪਰਮਿਟ ਤੋਂ ਬਾਅਦ ਵੀ ਉਹਨਾਂ ਦਾ ਕੋਈ ਸਟੇਟਸ ਨਹੀਂ ਰਿਹਾ। ਸੋ ਵੱਡੇ ਰੂਪ ਦੇ ਵਿੱਚ ਕੈਨੇਡਾ ਦੇ ਵਿੱਚੋਂ ਡੈਪੂਟੇਸ਼ਨ ਵੀ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ ਤੇ ਵੱਡੇ ਮਤਲਬ ਕਿ ਇਹ ਨੰਬਰਸ ਨੇ ਜਿਹੜੇ ਨੇ ਉਹ ਹੌਲੀ ਹੌਲੀ ਜਿਹੜੇ ਰਿਲੀਜ਼ ਕੀਤੇ ਨੇ। ਅਮਰੀਕਾ ਬਹੁਤ ਜਿਹੜਾ ਖੁੱਲ੍ਹੇਆਮ ਇਸ ਚੀਜ਼ ਨੂੰ ਡਿਕਲੇਅਰ ਕਰ ਦਿੰਦਾ, ਪਰ ਕੈਨੇਡਾ ਵਿੱਚੋਂ ਵਿੱਚ ਕਰਦਾ ਤੇ ਦੱਸਦਾ ਜਿਹੜਾ ਹੈਗਾ ਉਹ ਘੱਟ ਆ। ਆ ਪਿਛਲੇ ਸਮੇਂ ਦੇ ਵਿੱਚ ਵੀ ਉੱਨੀ ਹਜ਼ਾਰ ਜਿਹੜੇ ਸੀਗੇ ਉਹ ਵਿਅਕਤੀ ਬਾਹਰ ਕੱਢੇ ਗਏ ਸੀਗੇ। ਸੋ ਇਹ ਲਗਾਤਾਰ ਗਿਣਤੀ ਜਿਹੜੀ ਆ ਵੱਧਦੀ ਜਾ ਰਹੀ ਹੈਗੀ ਆ। ਹੁਣ ਆਉਣ ਵਾਲੇ ਸਾਲ ਦੇ ਵਿੱਚ ਕਹਿੰਦੇ ਆ ਕਿ ਪਹਿਲੇ ਜਿਹੜੀ ਤਿਮਾਹੀ ਹੋਏਗੀ ਉਹਦੇ ਵਿੱਚ ਜਿਹੜੇ ਇਹ ਗਿਣਤੀ ਕਾਫੀ ਵੱਡੀ ਜਿਹੜੀ ਆ ਉਹ ਦੇਖਣ ਨੂੰ ਮਿਲ ਸਕਦੀ ਆ। ਸੋ ਕੈਨੇਡਾ ਦੀ ਆਬਾਦੀ ਦਾ ਘਟਣਾ ਜਿਹੜਾ ਹੈ ਉਹ ਕਿਉਂਕਿ ਇਮੀਗ੍ਰੈਂਟਸ ਜਿਹੜਾ ਪਿਛਲੇ ਸਮੇਂ ਦੇ ਵਿੱਚ ਲੋਕਾਂ ਵੱਲੋਂ ਵੀ ਇਸ ਚੀਜ਼ ਦੀ ਆਵਾਜ਼ ਉਠਾਈ ਗਈ ਸੀ ਕਿ ਤੁਸੀਂ ਉਹਨਾਂ ਇਮੀਗ੍ਰੈਂਟਸ ਨੂੰ ਵੀ ਇਨਵਾਈਟ ਕਰ ਲਿਆ ਜਿਹੜੇ ਇਮੀਗ੍ਰੈਂਟਸ ਜਿਹੜੇ ਸੀਗੇ ਜਿਨ੍ਹਾਂ ਦਾ ਕੋਈ ਰੈਕੋਰਡ ਚੈੱਕ ਨਹੀਂ ਕੀਤਾ ਗਿਆ, ਜਿਨ੍ਹਾਂ ਨੂੰ ਪ੍ਰੋਪਰ ਤੌਰ ਤੇ ਉਹਨਾਂ ਦੀ ਸਕਰੀਨ ਵੀ ਨਹੀਂ ਕੀਤੀ ਗਈ। ਸੋ ਉਹ ਲੋਕ ਜਿਨ੍ਹਾਂ ਨੇ ਆ ਕੇ ਇੱਥੇ ਆਣ ਕੇ ਰਿਫਿਊਜੀ ਕਲੇਮ ਕਰ ਲਿਆ। ਸੋ ਬਹੁਤ ਸਾਰਾ ਕੁਝ ਹੋਇਆ ਵਾਪਰਿਆ, ਉਹਦੇ ਉਹਦੇ ਨਤੀਜੇ ਤਾਂ ਆਫਟਰ ਆਲ ਜਿਹੜੇ ਨੇ ਜਦੋਂ ਭੁਗਤਣੇ ਪੈਂਦੇ ਆ ਕਿਸੇ ਕੰਟਰੀ ਨੂੰ ਤਾਂ ਫਿਰ ਉਹਨੂੰ ਕੁਛ ਨਾ ਕੁਛ ਆਪਣੇ ਲਾ ਜਾਂ ਆਪਣੀ ਕੁਛ ਫੋਰਸ ਜਿਹੜੀ ਆ ਉਸ ਹਿਸਾਬ ਦੇ ਨਾਲ ਸ਼ਾਰਟ ਟਰਮ ਯੂਜ਼ ਕਰਕੇ ਤੇ ਉਹਨਾਂ ਨੂੰ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੇ ਦੇਸ਼ਾਂ ਦੇ ਵਿੱਚ ਜਿੱਥੋਂ ਆਏ ਸੀ ਉਹਨਾਂ ਨੂੰ ਵਾਪਸੀ ਜਿਹੜੀ ਆ ਉਹ ਕਰਾਈ ਜਾਂਦੀ ਆ। ਸੋ ਇਸ ਇਸੇ ਦਾ ਜਿਹੜਾ ਨਤੀਜਾ ਹੁਣ ਜਿਹੜਾ ਸਾਨੂੰ ਸਾਹਮਣੇ ਦਿਖ ਰਿਹਾ ਕਿ ਛਿਹੱਤਰ ਹਜ਼ਾਰ, ਪਰ ਆਉਣ ਵਾਲੇ ਸਮੇਂ 'ਚ ਭਾਜੀ ਇਹ ਗਿਣਤੀ ਬਹੁਤ ਜ਼ਿਆਦਾ ਹੋਰ ਵੱਧ ਸਕਦੀ ਹੈਗੀ ਆ। ਜੀ ਭਾਜੀ।
ਹਾਂ, ਜਦੋਂ ਆਪਾਂ ਵੈਸੇ ਓਵਰਆਲ ਕੈਨੇਡਾ ਦੀ ਗੱਲ ਕਰਦੇ ਹਾਂ, ਆਪਾਂ ਕੱਲ੍ਹ ਵੀ ਗੱਲ ਕੀਤੀ, ਜਿਹੜੀ ਫਲੋਰ ਕ੍ਰੋਸਿੰਗ ਦਾ ਸਿਲਸਿਲਾ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਹੈ, ਕਿਉਂਕਿ ਮਾਰਕ ਕਾਰਨੀ ਜਿਹੜੇ ਕਿ ਪੀ ਐਮ ਨੇ ਕੈਨੇਡਾ ਦੇ, ਅਤੇ ਉਹਨਾਂ ਦੀ ਇੱਕ ਆਪਣੇ ਵੱਡੇ ਚੈਨਲ 'ਤੇ ਜਿਹੜੀ ਸੀ ਬੀ ਸੀ 'ਤੇ ਵੀ ਇੱਕ ਖਾਸ ਇੰਟਰਵਿਊ ਆ, ਕਾਰਨੀ ਨੇ ਕਿਹਾ ਕਿ ਜਿਹੜੇ ਮੈਂਬਰ ਪਾਰਲੀਮੈਂਟ ਇੱਧਰ ਆ ਰਹੇ ਨੇ ਉਹਨਾਂ ਨੂੰ ਅਸੀਂ welcome ਵੀ ਕਹਿੰਦੇ ਹਾਂ ਅਤੇ ਇਹਨਾਂ ਦੀ ਮੈਜੋਰਟੀ ਵੀ ਬਣ ਸਕਦੀ, ਕਹਿੰਦਾ ਹੋਰ ਵੀ ਬਹੁਤ ਸਾਰੇ ਆ ਸਕਦੇ ਨੇ। ਦੂਜੇ ਪਾਸੇ ਆਪਾਂ ਦੇਖਦੇ ਹਾਂ ਤੇ ਪੀਅਰ ਪੋਲੀਵਰ ਨੇ ਕਿਹਾ ਕਿ ਡਰਟੀ ਬੈਕ ਰੂਮ ਡੀਲ, ਹਾਂਜੀ, ਡਰਟੀ ਬੈਕ ਰੂਮ ਡੀਲ ਰਾਹੀਂ ਲਿਬਰਲ ਪਾਰਟੀ 'ਚ ਆ ਰਹੇ ਨੇ ਮੈਂਬਰ ਪਾਰਲੀਮੈਂਟ। ਹਾਂਜੀ, ਅਤੇ ਜਿਹੜਾ ਪੋਲੀਵਰ ਨੇ ਇਹ ਵੀ ਕਿਹਾ ਕਿ ਮੇਰੀ ਲੀਡਰਸ਼ਿਪ ਕਰਕੇ ਨਹੀਂ ਆ ਰਹੇ, ਇਹ ਤਾਂ ਡਰਟੀ ਬੈਕ ਡੋਰ ਜਿਹੜੀ ਡੀਲ ਆ ਉਹਦੇ ਕਰਕੇ ਆ ਰਹੇ ਨੇ। ਇਹਦੇ 'ਤੇ ਕੀ ਕਮੈਂਟ ਕਰਨਾ ਚਾਹੁੰਦੇ ਹੋ?
ਭਾਜੀ ਦੇਖੋ, ਹੁਣ ਨਾ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਇਹ ਸਰਕਾਰ ਵੀ ਬਣੀ ਸੀਗੀ ਪਹਿਲਾਂ, ਜੇ ਆਪਾਂ ਇਹਨਾਂ ਦਾ ਆਪਾਂ ਕੰਜ਼ਰਵੇਟਿਵ ਦਾ ਗ੍ਰਾਫ ਦੇਖਦੇ ਹਾਂ ਤੇ ਇੰਨਾ ਸੀਗਾ ਕਿ ਇਹ ਬਿਲਕੁਲ ਓਵਰ ਕੌਨਫੀਡੈਂਟ ਹੋ ਚੁੱਕੇ ਸੀਗੇ ਕਿ ਸਾਡੀ ਸਰਕਾਰ ਤਾਂ ਹੰਡਰਡ ਪਰਸੈਂਟ ਬਣ ਬਣੇਗੀ ਬਣੇਗੀ ਕਿਉਂਕਿ ਸਾਡੀ ਪਾਪੂਲੈਰਿਟੀ ਇੰਨੀ ਹੈਗੀ ਆ। ਆ ਕੁਝ ਸਮੇਂ ਦੇ ਵਿੱਚ ਹੁਣ ਜਿਹੜੀ ਆ ਉਹ ਤਕਰੀਬਨ ਕੁਛ ਚੈਨਲਸ ਤਾਂ ਇਹ ਦੇ ਰਹੇ ਨੇ ਕਿ ਇਹ ਬਰਾਬਰ ਹੈਗੇ ਆ, ਤੇ ਕੁਛ ਚੈਨਲ ਇਸ ਟਾਈਮ ਦੇ ਉੱਤੇ ਵੀ ਜਿਹੜੀ ਹੈਗੀ ਆ ਪੀਅਰ ਪੋਲੀਵਰ ਨੂੰ ਜਿਹੜਾ ਉਹ ਥੋੜ੍ਹੀ ਜਿਹੀ ਪਾਪੂਲੈਰਿਟੀ ਉਹਦੀ ਜਿਹੜੀ ਆ ਉਹ ਕਾਰਨੀ ਨਾਲੋਂ ਘੱਟ ਹੀ ਹਲੇ ਦਿਖਾ ਰਹੇ ਨੇ। ਹਾਲੇ ਵੀ ਲੋਕਾਂ ਨੂੰ ਇਹ ਵਿਸ਼ਵਾਸ ਆ ਕਿ ਜਿਹੜੇ ਕਾਰਨੀ ਨੇ ਉਹ ਕੁਛ ਨਾ ਕੁਛ ਕੰਟਰੀ ਵਾਸਤੇ ਕੁਛ ਅਜਿਹਾ ਕਰ ਜਾਣਗੇ ਜਾਂ ਉਮੀਦ ਰੱਖਦੇ ਨੇ ਲੋਕ। ਸੋ ਇਹ ਇਹ ਐਕਚੁਅਲ ਦੇ ਵਿੱਚ ਉਹ ਆ ਬਾਰ-ਬਾਰ ਇਹ ਗੱਲ ਰਿਪੀਟ ਕਿਉਂ ਕਰਦੇ ਨੇ? ਤੁਹਾਡਾ ਸਵਾਲ ਇਹ ਆ ਕਿ ਰਿਪੀਟ ਕਿਉਂ ਕਰਦੇ? ਅਸਲ ਦੇ ਵਿੱਚ ਇਹਨਾਂ ਦੀ ਜਿਹੜੀ ਲੀਡਰਸ਼ਿਪ ਆ ਉਹ ਵੀ ਰਿਵਿਊ ਹੋਣ ਵਾਲੀ ਆ ਆਉਣ ਵਾਲੇ ਸਮੇਂ ਦੇ ਵਿੱਚ। ਸੋ ਕਿਸੇ ਵੀ ਸਮੇਂ ਜਿਹੜੀ ਆ ਇਹ ਕਹਿ ਕੇ ਕਿ ਕੱਲ੍ਹ ਨੂੰ ਜੇ ਕੋਈ ਲੀਡਰਸ਼ਿਪ ਦੀ ਰੇਸ ਚੋਂ ਬਾਹਰ ਵੀ ਹੁੰਦੇ ਆ ਤੇ ਕਿਤੇ ਮੇਰੇ ਦੇ ਉੱਤੇ ਇਸ ਚੀਜ਼ ਦਾ ਸਦਾ ਲਈ ਧੱਬਾ ਨਾ ਲੱਗਾ ਰਹਿ ਜਾਵੇ ਕਿ ਮੇਰੇ ਕਾਰਨ ਜਿਹੜੇ ਨੇ ਉਹ ਕੁਛ ਜਿਹੜੇ ਜਿਹੜੇ ਐਮਪੀ ਸੀਗੇ ਉਹ ਕੰਜ਼ਰਵੇਟਿਵ ਨੂੰ ਛੱਡ ਕੇ ਲਿਬਰਲ ਦੇ ਵਿੱਚ ਚਲੇ ਗਏ। ਸੋ ਉਹ ਇਹ ਵੀ ਚੀਜ਼ ਕਰਨਾ ਚਾਹੁੰਦੇ ਆ। ਦੂਜਾ ਉਹ ਪ੍ਰਚਾਰ ਕਰਨਾ ਚਾਹ ਰਹੇ ਨੇ ਆਪਣੇ ਰੂਪ ਦੇ ਵਿੱਚ ਇਸ ਚੀਜ਼ ਦਾ ਕਿ ਇਹ ਇਸ ਚੀਜ਼ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਗਲਤ ਜਿਹੜਾ ਹੈ ਉਹ ਦਰਸਾਇਆ ਜਾਵੇ।
ਹੂੰ
ਜਦੋਂ ਇੱਥੋਂ ਦਾ ਕਾਨੂੰਨ ਅਲਾਓ ਕਰਦਾ ਤਾਂ ਫਿਰ ਤੁਸੀਂ ਜਿਹੜਾ ਫਿਰ ਚਾਹੇ ਤੁਸੀਂ ਉਹਨੂੰ ਡਰਟੀ ਜਾਂ ਬੈਕਡੋਰ ਜਾਂ ਤੁਹਾਡੀ ਉਹਨਾਂ ਦਾ ਕਹਿਣ ਦਾ ਮਤਲਬ ਜੇ ਪੰਜਾਬੀ 'ਚ ਸਮਝਣਾ ਹੋਵੇ ਤਾਂ ਕਿ ਇਹ ਜਿਹੜਾ ਪਿਛਲੇ ਬਿਹਾਈਂਡ ਦਾ ਕਰਟਨ ਜੋ ਕੁਛ ਗੱਲਾਂ ਬਾਤਾਂ ਹੁੰਦੀਆਂ ਨੇ ਉਸ ਦੀ ਉਹ ਗੱਲ ਜਿਹੜੀ ਉਹ ਕਰਦੇ ਨੇ। ਸੋ ਜਦੋਂ ਇਹ ਗੱਲਾਂ ਤਾਂ ਸੁਣਨ ਵਿੱਚ ਤਾਂ ਚੰਗੀਆਂ ਲੱਗਣਗੀਆਂ ਕਿ ਠੀਕ ਆ, ਕੁਛ ਲੋਕਾਂ ਨੂੰ ਚੰਗੀਆਂ ਲੱਗਣਗੀਆਂ, ਕੁਛ ਲੋਕਾਂ ਨੂੰ ਨਹੀਂ ਵੀ ਚੰਗੀਆਂ ਲੱਗਣਗੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਡੀ ਪਾਰਟੀ ਦੇ ਵਿੱਚ ਸਭ ਕੁਝ ਚੰਗਾ ਜਾਂ ਤੁਹਾਡੀ ਪਾਰਟੀ ਦੇ ਵਿੱਚ ਠਾਕ ਆ।
ਹੂੰ ਹੂੰ
ਜੇ ਠੀਕ ਠਾਕ ਹੈ ਤਾਂ ਫਿਰ ਤੁਸੀਂ ਆਪਣੇ ਜਿਹੜੇ ਜਿੰਨੇ ਵੀ ਤੁਹਾਡੇ ਐਮਪੀਜ਼ ਨੇ, ਉਹ ਤੁਹਾਡੀ ਲੀਡਰਸ਼ਿਪ ਨੂੰ ਅਗਰ ਸਵੀਕਾਰ ਕਰਦੇ ਨੇ ਜਾਂ ਤੁਹਾਨੂੰ ਉਹ ਸਹੀ ਮੰਨਦੇ ਨੇ ਜਾਂ ਉਹ ਇਹ ਸਮਝਦੇ ਨੇ ਕਿ ਠੀਕ ਹੈ ਸਾਰਾ ਕੁਝ, ਤੇ ਫਿਰ ਉਹਨਾਂ ਨੂੰ ਛੱਡ ਛੱਡ ਕੇ ਭੱਜ ਭੱਜ ਕੇ ਜਾਣ ਦੀ ਦੂਜੀ ਪਾਰਟੀਆਂ ਦੇ ਵਿੱਚ ਜ਼ਰੂਰਤ ਨਹੀਂ ਹੋਣੀ ਚਾਹੀਦੀ। ਸੋ ਕਿਤੇ ਨਾ ਕਿਤੇ ਜੇ ਬੰਦੇ ਨੂੰ ਆ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਹੈਗੀ ਆ ਤਾਂ ਉਹਨੂੰ ਸੁਧਾਰਨ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਉਹ ਕੀ ਹੁੰਦੇ ਨੇ ਕਿ ਪੰਜਾਬੀ 'ਚ ਕਿ ਤੋੜਾ ਦੂਜੇ ਦੇ ਉੱਤੇ ਝਾੜ ਦੇਣਾ ਤੇ ਆਪ ਆਪਣੇ ਆਪ ਨੂੰ ਜਿਹੜਾ ਹੈ ਉਹ ਪਾਕ ਪਵਿੱਤਰ ਸਮਝ ਲੈਣਾ। ਮੈਨੂੰ ਲੱਗਦਾ ਇਹ ਵੀ ਇੱਕ ਜਦੋਂ ਤੁਸੀਂ ਕਿਸੇ ਕੰਪ ਕਿਸੇ ਵੀ ਪਾਰਟੀ ਨੂੰ ਲੀਡ ਕਰ ਰਹੇ ਹੁੰਦੇ ਨੇ, ਜਦੋਂ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹੋ ਤਾਂ ਉਹਦਾ ਖਮਿਆਜਾ ਵੀ ਕਈ ਵਾਰੀ ਪਾਰਟੀ ਨੂੰ ਭੁਗਤਣਾ ਪੈ ਸਕਦਾ। ਸੋ ਇਹ ਭੁਗਤਿਆ ਵੀ ਹੈ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ।
ਹੂੰ ਹੂੰ ਦੇਖੋ, ਇੱਥੇ ਤਾਂ ਆਪਣੇ ਸਰਦਾਰ ਕੁਲਜਿੰਦਰ ਸਿੰਘ ਜੀ, ਇੱਥੇ ਤਾਂ ਪੀਅਰ ਪੋਲੀਵਰ ਨੇ ਜਿਹੜੀ ਡਰਟੀ ਬੈਕ ਰੂਮ ਡੀਲ ਦੀ ਗੱਲਬਾਤ ਕਰ ਦਿੱਤੀ।
ਸੋ ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਵੀ
ਉਹ ਜਦੋਂ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ, ਜਦੋਂ ਅਸੀਂ ਐਕਸਟੋਰਸ਼ਨ ਦੀ ਗੱਲ ਕਰਦੇ ਹਾਂ, ਮਰਡਰ, ਕਿਲਿੰਗ, ਕੈਨੇਡਾ ਦੀ ਸੋਵਰਨਟੀ ਦੀ ਗੱਲ ਕਰਦੇ, ਉਦੋਂ ਪੀਐਮ ਮਾਰਕ ਕਾਰਨੀ ਅਤੇ ਇਹਨਾਂ ਦੀ ਜਿਹੜੀ ਸਰਕਾਰ ਆ, ਪਬਲਿਕ ਸੇਫਟੀ ਮਿਨਿਸਟਰ ਦੀ ਆਪਾਂ ਗੱਲ ਕਰ ਲਓ, ਅਨੀਤਾ ਆਨੰਦ ਜਿਹੜੇ ਫੋਰਨ ਮਿਨਿਸਟਰ ਨੇ ਉਹਦੀ ਗੱਲ ਕਰ ਲਓ, ਟ੍ਰੇਡ ਮਿਨਿਸਟਰ ਮਿਸਟਰ ਸਿੱਧੂ ਉਹਦੀ ਗੱਲ ਕਰ ਲਓ, ਇਹ ਕਿਹੜੀ ਡੀਲ ਕਰਦੇ ਨੇ ਇੰਡੀਆ ਦੇ ਨਾਲ? ਇਹ ਕਿਹੜੀ ਡੀਲ ਕਰ ਸਿੱਖ ਕਮਿਊਨਿਟੀ, ਸਿੱਖ ਭਾਈਚਾਰਾ, ਕੈਨੇਡੀਅਨ ਸਿੱਖ ਇਸ ਗੱਲ ਤੋਂ ਬੜੇ ਔਖੇ ਭਾਰੇ ਨੇ। ਕਿੰਨੇ ਮੈਂਬਰ ਪਾਰਲੀਮੈਂਟ ਨੇ, ਇਹ ਕੁਛ ਬੋਲਦੇ ਨਹੀਂ, ਉਧਰੋਂ ਛੱਡ ਛੱਡ ਕੇ ਇੱਧਰ ਜਾ ਰਹੇ ਤੇ ਕੱਲ੍ਹ ਨੂੰ ਦੂਜੇ ਪਾਸੇ ਵੀ ਜਾ ਸਕਦੇ। ਇਹ ਮੁੱਦੇ ਵੀ ਕਿਤੇ ਨਾ ਕਿਤੇ ਉੱਠਣੇ ਚਾਹੀਦੇ। ਕਿਉਂ ਨਹੀਂ ਉੱਠਦੇ ਭਾਈ? ਕਿਉਂ ਨਹੀਂ ਬੋਲਦੇ? ਜੇ ਲਿਬਰਲ ਦੀ ਮਿਨੋਰਟੀ ਸੀ ਤਾਂ ਇਸ ਲਿਬਰਲ ਦੀ ਮਿਨੋਰਟੀ ਦੇ ਵਿੱਚ ਵੀ ਤੁਹਾਡਾ ਕੋਈ ਮੁੱਦਾ ਹੱਲ ਨਹੀਂ ਹੋ ਰਿਹਾ, ਤੁਹਾਡਾ ਕੋਈ ਇਸ਼ੂ ਵਿਚਾਰਿਆ ਨਹੀਂ ਜਾ ਰਿਹਾ, ਉਹਦੇ 'ਤੇ ਅੰਡਰ ਕਾਰਪਟ, ਹਾਂਜੀ, ਉਹਨੂੰ ਤੁਸੀਂ ਢਕਿਆ ਜਾ ਰਿਹਾ। ਇਹ ਬੈਕਡੋਰ ਜਿਹੜੀ ਬੈਕ ਰੂਮ ਡਰਟੀ ਡੀਲ ਆ ਇੰਡੀਆ ਨਾਲ ਕੀ ਹੋਏ ਹੋਗੀ, ਇਹ ਵੀ ਸਵਾਲ ਲੋਕੀ ਕਰਦੇ ਨੇ। ਇਹਦੇ 'ਤੇ ਕੁਝ ਕਮੈਂਟ ਕਰਨਾ ਚਾਹੁੰਦੇ ਹੋ? ਕਿਉਂਕਿ ਬਰੈਂਪਟਨ ਦੇ ਵਿੱਚ ਡਿਪਟੀ ਮੇਅਰ ਨੇ ਵੀ ਰੈਕਮੈਂਡੇਸ਼ਨ ਕੀਤੀਆਂ ਨੇ ਕਿ ਸਰਕਾਰ ਨੂੰ ਜਿਹੜੇ ਵੱਧ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ, ਕਿਉਂਕਿ ਲਾਰੈਂਸ ਬਿਸ਼ਨੋਈ ਵਰਗੇ ਜਾਂ ਉਹਦੀ ਗੈਂਗ ਨੂੰ ਟੈਰਰਿਸਟ ਐਲਾਨਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਅਤੇ ਕੀ ਇੰਡੀਆ ਨੇ ਇਹਨਾਂ ਗੱਲਾਂ ਇੰਡੀਆ ਨੂੰ ਐਕਸਪੋਜ਼ ਕਰਨਾ ਚਾਹੀਦਾ ਹੋਰ, ਪਰ ਉਹ ਤਾਂ ਸਾਰਾ ਕੁਛ ਡਰਟੀ ਬੈਕਰੂਮ ਡੀਲ ਉੱਧਰ ਵੀ ਹੋਰ ਹੀ ਲੱਗਦੀ ਹੈ ਜੀ।
ਜੀ ਬਿਲਕੁਲ। ਦੇਖੋ, ਬੜੀ ਗੱਲ ਸਿੱਧੀ ਤੇ ਸਪਸ਼ਟ ਜੀ ਹੈਗੀ ਆ ਕਿ ਜਦੋਂ ਵੀ ਤੁਸੀਂ, ਆਪਾਂ ਕੱਲ ਵੀ ਇਸ ਮੁੱਦੇ ਗੱਲ ਛੇੜਨ ਦੀ ਕੋਸ਼ਿਸ਼, ਸਮੇਂ ਦੀ ਪਾਬੰਦੀ ਸੀਗੀ, ਉਹ ਬੜੀ ਹਾਂ ਬਿਲਕੁਲ ਸਪਸ਼ਟ ਜੀ ਗੱਲ ਇਹ ਹੈਗੀ ਆ ਕਿ ਜਦੋਂ ਵੀ ਤੁਸੀਂ ਆਪਣੇ ਸਿਟੀਜ਼ਨਸ ਨੂੰ ਜਿਹੜਾ ਹੈਗਾ ਉਹ ਉਹਨੂੰ ਪ੍ਰਾਇਓਰਟੀ ਨਹੀਂ ਦਿਓਗੇ, ਤੁਸੀਂ ਕਿਸੇ ਹੋਰ ਜਿਹੜੇ ਜਿਹੜੀ ਜਿਹੜੀ ਹੋਰ ਮੁੱਦਿਆਂ ਦੇ ਉੱਤੇ ਤੁਸੀਂ ਆਪਣੇ ਆਪ ਨੂੰ ਲਿਜਾਉਣ ਦੀ ਕੋਸ਼ਿਸ਼ ਕਰੋਗੇ, ਸੋ ਉਦੋਂ ਫਿਰ ਕੀ ਹੋਏਗਾ ਕਿ ਉਦੋਂ ਤੁਹਾਡੇ ਅੱਗੇ ਇਹ ਆਉਣੀਆਂ ਹੀ ਆਉਣੀਆਂ ਗੱਲਾਂ ਹੁੰਦੀਆਂ ਨੇ, ਕੱਲ੍ਹ ਆ ਜਾਣ, ਪਰਸੋਂ ਆ ਜਾਣ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆ ਜਾਣ।
ਹੂੰ ਹੂੰ ਕਰ ਲਓ ਕਰ ਲਓ ਗੱਲ, ਕੋਈ ਨਾ ਪ੍ਰੋਬਲਮ।
ਕਿਉਂਕਿ ਉਹਦਾ ਕਾਰਨ ਵੱਡਾ ਇਹੀ ਹੁੰਦਾ ਕਿ ਜਦੋਂ ਜਦੋਂ ਤੁਸੀਂ ਜਿਹੜੀ ਜਿਹੋ ਜਿਹਾ ਕੁਛ ਤੁਸੀਂ ਬੀਜ ਰਹੇ ਹੋ, ਉਹਨੂੰ ਆਫਟਰ ਆਲ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਕੱਲ੍ਹ ਨੂੰ ਵੱਢਣਾ ਹੀ ਪੈਣਾ। ਸੋ ਇਹ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਆ। ਜਦੋਂ ਇਹਨਾਂ ਦੀ ਉਹ ਜਿਹੜੀ ਆਪਣੀ ਪਰਸਨਲ ਸਿਕਿਉਰਿਟੀ ਦਾ ਮਸਲਾ ਆਇਆ ਸੀਗਾ, ਉਦੋਂ ਵੀ ਇਹ ਇਸ ਚੀਜ਼ ਦੇ ਉੱਤੇ ਇਹਨਾਂ ਦੇ ਜਿਹੜੇ ਚਾਹੁਣ ਵਾਲੇ ਸੀ ਉਹ ਵੀ ਇਸ ਚੀਜ਼ ਨੂੰ ਜਿਹੜਾ ਉਹ ਪ੍ਰਚਾਰਦੇ ਰਹੇ, ਆਪ ਵੀ ਇਸ ਤਰ੍ਹਾਂ ਦੇ ਨਾਲ ਇਹ ਪ੍ਰਚਾਰਦੇ ਰਹੇ। ਜਦੋਂ ਤੁਸੀਂ ਆਪਣੇ ਸਿਟੀਜ਼ਨਸ ਨੂੰ ਜਿਹੜਾ ਹੈ ਉਹ ਪਿੱਛੇ ਛੱਡ ਕੇ ਕੁਛ ਤੁਸੀਂ ਆਪਣੇ ਵਪਾਰ ਹਿੱਤਾਂ ਵਾਸਤੇ ਬਾਕੀ ਚੀਜ਼ਾਂ ਸਾਰੀਆਂ ਛਿੱਕੇ ਟੰਗਣ ਦੀ ਕੋਸ਼ਿਸ਼ ਕਰੋਗੇ, ਤਾਂ ਕੱਲ੍ਹ ਨੂੰ ਤੁਹਾਡੇ ਆਪਣੇ ਦੇਸ਼ ਦੇ ਵਿੱਚ ਕੀ ਹੋ ਰਿਹਾ ਆ, ਜਿਹੜੀਆਂ ਜਿਹੜੇ ਜਿਹੜੇ ਜੋ ਕਿ ਜੋ ਵੀ ਕੁਛ ਹੁਣ ਵਾਪਰ ਰਿਹਾ ਹੈਗਾ, ਐਕਸਟੋਰਸ਼ਨ ਕਾਲਾਂ ਤੋਂ ਲੈ ਕੇ ਰੋਜ਼ ਦੀ ਗੋਲਾਬਾਰੀ ਹੋਣ ਤੋਂ ਲੈ ਕੇ, ਇਹ ਸਾਰਾ ਕੁਛ ਜਿਹੜਾ ਹੈਗਾ ਇਹ ਇਹਨਾਂ ਲੀਡਰਸ਼ਿਪ ਦੀ ਕਮੀ ਦੇ ਕਾਰਨ ਹੀ ਹੈ। ਕਿਉਂਕਿ ਇਹਨਾਂ ਨੇ ਸਮੇਂ-ਸਮੇਂ ਦੇ ਉੱਤੇ ਜੇ ਤੁਹਾਡੀਆਂ ਜੇ ਤੁਸੀਂ ਇਮੀਗ੍ਰੇਸ਼ਨ ਪਾਲਿਸੀਜ਼ ਬਣਾਉਂਦੇ ਹੋ, ਜੇ ਤੁਸੀਂ ਕੋਈ ਆਪਣੀਆਂ ਪਾਲਿਸੀਜ਼ ਨੂੰ ਜਿਹੜੀਆਂ ਪ੍ਰੈਕਟੀਕਲੀ ਲਾਗੂ ਕਰਦੇ ਹੋ, ਤਾਂ ਫਿਰ ਉਹਦੇ ਕਨਸੀਕੁਐਂਸਸ ਵੀ ਤੁਹਾਨੂੰ ਦੇਖਣੇ ਚਾਹੀਦੇ ਆ ਕਿ ਇਹ ਜੇ ਜਿਹੜੀ ਜਿਨ੍ਹਾਂ ਨੂੰ ਅਸੀਂ ਬੁਲਾ ਰਹੇ ਹਾਂ ਜਾਂ ਜਿਹੜੇ ਲੋਕ ਆ ਰਹੇ ਆ ਜਾਂ ਜਿਨ੍ਹਾਂ ਨਾਲ ਅਸੀਂ ਵਪਾਰਕ ਸੰਬੰਧ ਬਣਾ ਰਹੇ ਹੈਗੇ ਆ, ਉਹ ਲੋਕਾਂ ਦੇ ਨਾਲ ਜਦੋਂ ਅਸੀਂ ਡੀਲ ਕਰਨਾ ਤੇ ਇਹਦੇ ਨਾਲ ਸਾਨੂੰ ਹੋਰ ਕੀ ਕੁਝ ਫੇਸ ਕਰਨਾ ਪਏਗਾ। ਸਾਨੂੰ ਆਪਣੇ ਕਾਨੂੰਨਾਂ ਦੇ ਅੰਦਰ ਵੀ ਜਿਹੜੀ ਆ ਉਹ ਚੇਂਜ ਕਰਨੀ ਪਊਗੀ ਆਪਣੇ ਲੋਕਾਂ ਨੂੰ ਪ੍ਰੋਟੈਕਟ ਕਰਨ ਵਾਸਤੇ। ਤੇ ਜੇ ਤੁਹਾਡੇ ਆਪਣੇ ਲੋਕ ਜਾਂ ਖਾਸ ਤੌਰ ਤੇ ਆਪਣੇ ਲੋਕਾਂ ਦੇ ਵਿੱਚ ਜਿਹੜੀ ਕੁਛ ਕੁਛ ਕਮਿਊਨਿਟੀਜ਼ ਨੇ ਉਹ ਟਾਰਗੇਟ ਹੋ ਰਹੀਆਂ ਹੋਣ, ਤੁਹਾਡੇ ਤੇ ਬਾਰ-ਬਾਰ ਇਹ ਕੁਐਸਚਨਸ ਹੋ ਰਹੇ ਹੋਣ। ਤੁਸੀਂ ਆਹ ਲੋਕਲ ਸਾਡੀ ਮਿਊਨਿਸਪੈਲਿਟੀ ਦੀ ਗੱਲ ਕੀਤੀ ਹੈਗੀ ਹੈ, ਹਰਕੀਰਤ ਸਿੰਘ ਹੋਣਾ ਨੇ ਮਸਲਾ ਉਠਾਇਆ ਕਿ ਸਾਨੂੰ ਹੋਰ ਫੰਡਿੰਗ ਜਿਹੜੀ ਆ ਉਹ ਚਾਹੀਦੀ ਆ, ਕਿਉਂਕਿ ਸ਼ਾਇਦ ਬੀਸੀ ਉਹਨਾਂ ਨੂੰ ਸਰੀ ਨੂੰ ਸ਼ਾਇਦ ਉੱਥੇ ਉਹਨਾਂ ਨੇ ਸੱਠ ਮਿਲੀਅਨ ਜਿਹੜਾ ਹੈਗਾ ਉਹ ਦਿੱਤਾ ਹੈਗਾ ਤੇ ਸਾਨੂੰ ਕਿਉਂ ਨਹੀਂ ਦਿੱਤਾ ਹੈਗਾ। ਸੋ ਗੱਲ ਜਿਹੜੀ ਹੈਗੀ ਆ ਉਹ ਉਹ ਗੱਲ ਠੀਕ ਆ, ਪਰ ਪ੍ਰੈਕਟੀਕਲ ਰੂਪ ਦੇ ਵਿੱਚ ਇਹ ਚੀਜ਼ਾਂ ਜਿੰਨੀ ਦੇਰ ਤੱਕ ਜਿੱਦਾਂ ਤੁਸੀਂ ਕਿਹਾ ਕਿ ਸੰਭਵ ਨਹੀਂ ਕਰਦੇ ਹੈਗੇ, ਗਰਾਊਂਡ ਲੈਵਲ ਦੇ ਉੱਤੇ ਕੰਮ ਨਹੀਂ ਹੁੰਦੇ, ਲੋਕਾਂ ਨੂੰ ਕੁਝ ਦਿਖਦਾ ਨਹੀਂ, ਲੋਕਾਂ ਨੂੰ ਕੋਈ ਸਿਕਿਉਰਿਟੀਜ਼ ਦਾ ਜਿਹੜਾ ਹੈ ਮਸਲਾ, ਜਿਹੜਾ ਜਿਹੜੀ ਲੋਕੀ ਤਾਂ ਇਮੀਡੀਏਟ ਰਿਲੀਫ ਚਾਹੁੰਦੇ ਆ ਨਾ, ਕਿਉਂਕਿ ਹਰ ਬੰਦਾ ਇਹ ਚਾਹੁੰਦਾ ਕਿ ਜਿਸ ਦੇਸ਼ ਵਿੱਚ ਮੈਂ ਰਹਿ ਰਿਹਾ ਅਗਰ ਮੇਰੀ ਉੱਥੇ ਸੇਫਟੀ ਸਿਕਿਉਰਿਟੀ ਕੋਈ ਨਹੀਂ ਹੈਗੀ, ਜੇ ਮੈਨੂੰ ਮੈਨੂੰ ਮੇਰੇ ਕੋਈ ਜਾਨ ਮਾਲ ਦੀ ਰਾਖੀ ਨਹੀਂ ਕਰ ਸਕਦਾ ਜਾਂ ਮੈਂ ਖੁਦ ਆਪਣੀ ਸੈਲਫ ਡਿਫੈਂਸ ਵਾਸਤੇ ਅੱਗੇ ਨਹੀਂ ਕਰ ਸਕਦਾ ਹੈਗਾ, ਤਾਂ ਫਿਰ ਮੈਂ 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 ਤਾਂ ਬਿਲਕੁਲ ਨਿਹੱਥਾਂ।
ਹੂੰ ਹੂੰ
ਸੋ ਜਦੋਂ ਬੰਦਾ ਇਹ ਮਹਿਸੂਸ ਕਰਨ ਲੱਗ ਪਵੇ, ਤਕਰੀਬਨ ਆ ਪਿੱਛੇ ਹੁਣ ਕਹਿੰਦੇ ਨੇ ਕਿ ਚਾਰ ਸੌ ਬਾਨਵੇਂ ਲੋਕਾਂ ਨੂੰ ਐਕਸਟੋਰਸ਼ਨ ਜਿਹੜੇ ਕੇਸ ਦੇ ਵਿੱਚ ਕਾਲਸ ਜਿਹੜੀਆਂ ਨੇ ਉਹ ਆਈਆਂ ਨੇ। ਸੋ ਇਹ ਅੰਕੜਾ ਕਿਤੇ ਇਸ ਤੋਂ ਕਹਿੰਦੇ ਬਹੁਤ ਵੱਡਾ ਵੀ ਆ, ਜਿਹੜਾ ਕੁਝ ਸਾਹਮਣੇ ਆ ਗਿਆ, ਕੁਝ ਨਹੀਂ ਵੀ ਸਾਹਮਣੇ ਆ ਗਿਆ। ਸੋ ਇਹ ਕੌਣ ਲੋਕ ਨੇ, ਕਿੱਦਾਂ ਕਰ ਰਹੇ ਨੇ, ਕਿੱਥੇ ਨੇ ਸਾਡੀਆਂ ਬਾਕੀ ਫੋਰਸਸ?
ਹੂੰ
ਹੁਣ ਠੀਕ ਆ, ਤਿੰਨ ਫੋਰਸਸ ਜਿਹੜੀਆਂ ਨੇ ਉਹ ਮਿਲ ਰਹੀਆਂ ਨੇ। ਜਿੰਨੀ ਦੇਰ ਤੱਕ ਇਹਨਾਂ ਦਾ ਕੰਬਾਈਨਡਲੀ ਕੋਈ ਆਪਰੇਸ਼ਨ ਨਹੀਂ ਚੱਲਦਾ, ਹੁਣ ਇਹ ਕੰਬਾਈਨਡ ਆਪਰੇਸ਼ਨ ਦੀ ਗੱਲ ਵੀ ਕਰਦੇ ਪਏ ਨੇ, ਲੇਕਿਨ ਜਿੰਨੀ ਦੇਰ ਤੱਕ ਇਹ ਸਾਰੀਆਂ ਫੋਰਸਸ ਜਿਹੜੀਆਂ ਨੇ ਉਹ ਆਪਸ ਵਿੱਚ ਕੋਲੈਬੋਰੇਟ ਨਹੀਂ ਕਰਦੀਆਂ ਜਾਂ ਆਪਸ ਵਿੱਚ ਇਹਨਾਂ ਦਾ ਇੱਕ ਦੂਸਰੇ ਦੇ ਨਾਲ ਕਮਿਊਨੀਕੇਸ਼ਨ ਗੈਪ ਰਹਿੰਦਾ, ਉਨੀ ਦੇਰ ਤੱਕ ਆਹ ਸਾਰਾ ਕੁਝ ਜਿਹੜਾ ਹੋ ਵਾਪਰ ਰਿਹਾ। ਦੇਖੋ, ਬੜੀ ਸਪਸ਼ਟ ਜਿਹੀ ਗੱਲ ਆ, ਪੋਲੀਟੀਕਲ ਸਟਰਕਚਰ ਨੂੰ ਵੀ ਸਟਰੋਂਗ ਹੋਣਾ ਪਏਗਾ, ਫੋਰਸਸ ਨੂੰ ਵੀ ਸਟਰੋਂਗ ਹੋਣਾ ਪਏਗਾ, ਲਾ ਦੇ ਵਿੱਚ ਵੀ ਚੇਂਜ ਹੋਣਾ ਪਏਗਾ।
ਹੂੰ
ਠੀਕ ਹੈ ਕਿ ਅਸੀਂ ਜਿੱਥੋਂ ਆਏ ਆ ਕਿ ਅਸੀਂ ਉੱਥੇ ਉਹੋ ਜਿਹੇ ਤੰਗ ਜਿਹੜੇ ਲਾ ਸੀ ਉਹਨਾਂ ਨੂੰ ਵੀ ਅਸੀਂ ਜਿਹੜਾ ਸੀਗਾ ਕਿ ਉਹ ਉਹਨਾਂ ਦੇ ਵਿਰੁੱਧ ਵੀ ਅਸੀਂ ਜਿਹੜਾ ਉਹ ਜਾਂਦੇ ਸੀ, ਪਰ ਜਿਹੜਾ ਇੱਥੇ ਦਾ ਲਾ ਏ ਉਹ ਅਸੀਂ ਇਹ ਨਹੀਂ ਕਹਿੰਦੇ ਕਿ ਹਿਊਮਨ ਦੇ ਬਿਲਕੁਲ ਅਗੇਂਸਟ ਹੋਵੇ, ਪਰ ਲੇਕਿਨ ਇਹ ਤਾਂ ਹੋਵੇ ਕਿ ਜਿਹੜੇ ਤੁਹਾਡੇ ਲੋਕ ਨੇ ਉਹ ਪ੍ਰੋਟੈਕਟ ਹੋਣ ਪ੍ਰੋਪਰ ਤੌਰ ਤੇ ਦਾ, ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਹੂੰ ਹੂੰ
ਇੱਕ ਛੋਟਾ ਸਮਾਲ ਬਿਜ਼ਨਸਮੈਨ ਬੰਦਾ ਵੀ ਅੱਜ ਇੱਕ ਕਿਸਮ ਦਾ ਇੱਕ ਡਰ ਦੇ ਸਾਏ ਦੇ ਵਿੱਚ ਰਹਿ ਰਿਹਾ। ਪੱਚੀ ਤੀਹ ਸਾਲ ਪਹਿਲਾਂ, ਤੁਸੀਂ ਤਾਂ ਭਾਈ ਬਹੁਤ ਪੁਰਾਣੇ ਇੱਥੇ ਹੋ, ਤਾਂ ਤੁਸੀਂ ਲੋਕ ਕਹਿੰਦੇ ਨੇ ਕਿ ਅਸੀਂ ਲੋਕ ਵੀ ਨਹੀਂ ਸੀ ਲਾਉਂਦੇ ਆਪਣੇ ਘਰਾਂ ਨੂੰ, ਤੇ ਅੱਜ ਸਥਿਤੀ ਕੀ ਹੈਗੀ ਆ ਕਿ ਤੁਹਾਡੇ ਡਰਾਈਵੇ 'ਚ ਕੋਈ ਵੀ ਵੜ ਸਕਦਾ, ਕੋਈ ਵੀ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਹਮਲਾ ਕਰ ਸਕਦਾ ਹੈਗਾ। ਸੋ ਇਹ ਜਦੋਂ ਚੀਜ਼ਾਂ ਜਿਸ ਦੇਸ਼ ਦੇ ਨਾਲ ਤੁਸੀਂ ਜਾ ਕੇ ਵਪਾਰਕ ਸੰਬੰਧ ਬਣਾ ਰਹੇ ਹੋ, ਉਹਨਾਂ ਨਾਲ ਬੈਠ ਕੇ ਟੇਬਲ ਤੇ ਗੱਲ ਕਰੋ ਵੀ ਤੁਸੀਂ ਸਾਡੇ ਦੇਸ਼ ਦੇ ਵਿੱਚ ਇੰਟਰਫੀਰੈਂਸ ਪਹਿਲਾਂ ਬੰਦ ਕਰੋ, ਫਿਰ।
ਹਾਂ, ਇਹ ਵੀ ਇਹ ਵੀ ਗੱਲ ਆ, ਜੇ ਹੁਣ ਇੱਕ ਸਿਕਿਉਰਿਟੀ ਇੱਥੇ ਦੀ ਆਰ ਸੀ ਐਮ ਪੀ ਸੀਸਸ ਇੰਡੀਆ ਦੀ ਸਿਕਿਉਰਿਟੀ ਦੇ ਨਾਲ ਇੱਥੇ ਦੇ ਸਿਟੀਜ਼ਨ ਦੀ ਇਨਫੋਰਮੇਸ਼ਨ ਸ਼ੇਅਰ ਕਰੇਗੀ, ਉੱਧਰੋਂ ਉਹਨਾਂ ਦੀ ਇਨਫੋਰਮੇਸ਼ਨ ਦੇ ਆਧਾਰ 'ਤੇ ਸਾਰਾ ਕੰਮ ਕਰੇਗੀ, ਜੇ ਇਹਨਾਂ ਦੀ ਇਨਫੋਰਮੇਸ਼ਨ ਇੱਕ ਵੱਖਰੀ ਗੱਲ ਆ। ਜੇ ਹੁਣ ਇਹਨਾਂ ਦੇ ਵੱਲੋਂ ਕੋਈ ਗੱਲਬਾਤ ਕੀਤੀ ਜਾਂਦੀ ਹੈ ਤਾਂ ਉੱਥੇ ਉੱਥੇ ਕਿੰਨੀ ਕੁ ਪਾਰਦਰਸ਼ਤਾ ਆ? ਜਿਹੜੀ ਪੁਲਿਸ, ਜਿਹੜਾ ਸਿਸਟਮ ਲੋਕਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਨ ਦੇ ਵਿੱਚ ਇਨਵੋਲਵ ਹੋਵੇ, ਜਿਹੜਾ ਸਿਸਟਮ ਜਾਂ ਪੁਲਿਸ ਜਾਂ ਜਿਹੜੇ ਪੋਲੀਟੀਸ਼ਨ ਨੇ ਉਹਨਾਂ ਦੇ ਕਹੇ 'ਤੇ ਕੰਮ ਚੱਲਦਾ ਹੋਵੇ, ਇਹ ਇੱਥੇ ਤਾਂ ਇਹੀ ਤਾਂ ਫਰਕ ਹੈ ਇੱਥੇ ਅਤੇ ਉੱਥੇ ਦਾ। ਇੱਥੇ ਪੁਲਿਸ, ਲੋਕਲ ਪੁਲਿਸ ਆਪਣਾ ਕੰਮ ਕਰਦੀ, ਜਿਵੇਂ ਪੀਲ ਪੁਲਿਸ ਦੇ ਚੀਫ ਨੇ ਵੀ ਕਿਹਾ ਸੀ ਕਿ ਪੀਲ ਪੁਲਿਸ ਆਪਣੇ ਤੌਰ 'ਤੇ ਕੰਮ ਕਰਦੀ ਹੈ, O P P ਆਪਣੇ ਤੌਰ 'ਤੇ ਕੰਮ ਕਰਦੀ ਹੈ ਅਤੇ ਆਰ ਸੀ ਐਮ ਪੀ ਆਪਣੇ 'ਤੇ, ਸੀ ਬੀ ਐਸ ਈ ਆਪਣੇ ਤੌਰ 'ਤੇ ਕੰਮ ਕਰਦੇ ਆ ਅਤੇ ਇਕੱਠੇ ਵੀ ਕੰਮ ਕਰਦੇ ਆ। ਪਰ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਜਿਹੜਾ ਇੰਡੀਆ ਦਾ ਜਾਂ ਪੰਜਾਬ ਦਾ ਸਿਸਟਮ ਆ, ਕਿੱਦਾਂ ਬੜੇ ਬੜੇ ਦਿਨਕਰ ਗੁਪਤੇ ਵਰਗਿਆਂ ਨੇ, ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ, ਅਜੀਤ ਡੋਵਾਲ ਜਾਂ ਕਿੰਨੇ ਨਾਮ ਨੇ ਜਿਹੜੇ ਵੱਡੇ ਲੈਵਲ 'ਤੇ ਮਾਸ ਕਿਲਿੰਗ ਲਈ ਸਿੱਖਾਂ ਦੀ ਸਿੱਖਾਂ 'ਤੇ ਅੱਤਿਆਚਾਰ ਕਰਨ, ਹਿਊਮਨ ਰਾਈਟ ਵਾਇਲੇਸ਼ਨ ਕਰਨ ਲਈ ਜ਼ਿੰਮੇਵਾਰ ਨੇ।
ਉਹਨਾਂ ਲੋਕਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ, ਕਾਂਗਰਸ ਨੇ, ਬੀਜੇਪੀ ਨੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਹੁਣ ਸਾਡੇ ਐਸ ਐਫ ਜੇ ਜਾਂ ਹੋਰ ਸੰਸਥਾਵਾਂ ਵੀ ਕਹਿ ਰਹੀਆਂ ਨੇ ਵੀ ਇਹਨਾਂ ਲੋਕਾਂ ਨੂੰ ਕਿਵੇਂ ਵੀਜ਼ੇ ਬਾਹਰ ਮਿਲ ਸਕਦੇ ਨੇ ਜਿਹੜੇ ਲੋਕੀ ਹਿਊਮਨ ਰਾਈਟ ਵਾਇਲੇਸ਼ਨ ਦੇ ਲਈ ਜ਼ਿੰਮੇਵਾਰ ਨੇ। ਸੋ ਇਹ ਮੁੱਦੇ ਵੀ ਨੇ ਜਿਨ੍ਹਾਂ ਨੂੰ ਤੁਹਾਨੂੰ ਤੇ ਸਾਨੂੰ ਵਿਚਾਰਨਾ ਚਾਹੀਦਾ। ਅੱਖਾਂ ਮੀਟ ਕੇ ਗੱਲ ਨਹੀਂ ਬਣਨੀ, ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਗੱਲ ਬਣਨੀ ਆ, ਕਿਉਂਕਿ ਇਹ being a Canadian, being a Canadian Sikh, being a Canadian citizen, ਜੇ ਇੰਡੀਆ ਇੰਨਾ ਹੀ ਚੰਗਾ ਸੀ ਤਾਂ ਮਿਲੀਅਨਸ ਮਿਲੀਅਨ ਲੋਕੀ ਬਾਹਰ ਕਿਉਂ ਜਾ ਰਹੇ ਨੇ? ਕਿਉਂਕਿ ਉੱਥੇ ਰੂਲਸ ਰੈਗੂਲੇਸ਼ਨ ਦੀ ਗੱਲ ਕਰਦੀ। ਜੇ ਇਹਨਾਂ ਦੇਸ਼ਾਂ ਨੂੰ ਵੀ ਇੰਡੀਆ ਵਰਗਾ ਹੀ ਬਣਾਉਣਾ ਸਿਸਟਮੈਟਿਕਲੀ, ਤਾਂ ਫਿਰ ਭਾਈ ਜਿਨ੍ਹਾਂ ਨੂੰ ਇੰਡੀਆ ਬਹੁਤ ਚੰਗਾ ਲੱਗਦਾ ਤਾਂ ਫਿਰ ਉਹਨਾਂ ਨੂੰ ਇੰਡੀਆ 'ਚ ਰਹਿਣਾ ਚਾਹੀਦਾ ਸੀ। ਇਹ ਵੀ ਗੱਲਾਂ ਬਾਤਾਂ ਨੇ। ਸੋ ਬਹੁਤ ਸਾਰੇ ਇਸ਼ੂ ਨੇ ਜਿਹੜੇ ਵਿਚਾਰਨੇ ਚਾਹੀਦੇ ਨੇ, ਕਿਉਂਕਿ ਗੱਲ ਹੁਣ ਤੁਸੀਂ ਟਰੇਡ ਦੀ ਗੱਲ ਕਰ ਲਓ ਜਾਂ ਤੁਸੀਂ ਹੋਰ ਇਸ਼ੂ ਦੀ ਗੱਲ ਕਰ ਲਓ, ਜਿਹੜਾ ਸਮਾਨ ਉੱਥੋਂ ਆ ਰਿਹਾ, ਫੂਡ ਦਾ ਸਮਾਨ ਆ ਰਿਹਾ, ਖਾਣ ਵਾਲਾ ਸਮਾਨ ਆ ਰਿਹਾ, ਮਠਿਆਈਆਂ ਠੋਕ ਦੇ ਭਾਅ 'ਚ ਆ ਰਹੀਆਂ ਨੇ, ਹੋਰ ਬਹੁਤ ਬਹੁਤ ਕੁਝ ਆ ਰਿਹਾ, ਕੀ ਇੱਥੇ ਅਤੇ ਉੱਥੇ ਦਾ ਸਟੈਂਡਰਡ ਦਾ ਫਰਕ ਨਹੀਂ ਹੈਗਾ? ਕਿ ਜੇ ਹੋਰ ਵੀ ਬਹੁਤ ਸਾਰੇ ਮੁੱਦੇ ਨੇ, ਭਾਵੇਂ ਕਿਸੇ ਹੋਰ ਥਰਡ ਵਰਲਡ ਕੰਟਰੀ ਤੋਂ ਆਉਂਦੇ ਨੇ, ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਤਾਂ ਕਿ ਕੈਨੇਡੀਅਨ ਹੈਲਥ ਦਾ ਵੀ ਧਿਆਨ ਰੱਖਿਆ ਜਾ ਸਕੇ, ਰੂਲਸ ਐਂਡ ਰੈਗੂਲੇਸ਼ਨ ਦਾ ਵੀ ਧਿਆਨ ਰੱਖਿਆ ਜਾ ਸਕੇ। ਅਤੇ ਪੀ ਐਮ ਟਰੂਡੋ ਨੇ ਵੀ ਕਿਹਾ ਸੀ ਕਿ ਜਿਹੜਾ ਕੈਨੇਡਾ ਆ ਰੂਲ ਆਫ ਲਾਅ ਵਾਲਾ ਦੇਸ਼ ਆ। ਰੇਡੀਓ ਅੱਜ ਦੀ ਆਵਾਜ਼ ਤੁਸੀਂ ਛੇ ਤੋਂ ਸੱਤ ਵਜੇ ਤੱਕ ਸੁਣਦੇ ਹੋ। ਤੁਸੀਂ ਸਾਨੂੰ ਆਈ ਪੀ ਟੀ ਵੀ 'ਤੇ ਵੀ ਦੇਖ ਸੁਣ ਸਕਦੇ ਹੋ ਅਤੇ ਅੱਜ ਦੀ ਆਵਾਜ਼ ਟੀ ਵੀ ਆਪਣਾ ਉੱਥੇ ਚੱਲਦਾ A J J D I A W A Z, ਜਿਹੜਾ ਗੋਲਡ 'ਤੇ ਟਵੰਟੀ ਨਾਈਨ ਟੈਨ ਆ ਅਤੇ ਫੋਰ ਕੇ ਸਮਾਰਟ 'ਤੇ ਥਰਟੀ ਟੂ ਟੈਨ ਆ ਅਤੇ ਹੋਰ ਵੀ ਵੱਖ ਵੱਖ ਜਿਹੜੇ ਪ੍ਰੋਵਾਈਡਰ ਨੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਸਾਡਾ ਜਿਹੜਾ YouTube channel ਆ ਉਹਦਾ ਨਾਂ ਆ ਅੱਜ ਦੀ ਆਵਾਜ਼ ਟੋਰਾਂਟੋ, ਅਤੇ ਉਹ ਵੀ ਤੁਸੀਂ ਦੇਖ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ। ਫੇਸਬੁੱਕ ਹੈ ਤੁਹਾਡਾ ਅੱਜ ਦੀ ਆਵਾਜ਼ ਟੋਰਾਂਟੋ ਅਤੇ ਰੰਬਲਸ ਅਤੇ ਹੋਰ ਵੀ ਸਾਡਾ ਐਪ ਵੀ ਹੈ, ਉੱਥੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਆਪਾਂ ਗੱਲਬਾਤ ਥੋੜ੍ਹੀ ਜਿਹੀ ਹੋਰ ਵੀ ਅੱਗੇ ਤੋਰਦੇ ਨਾਲ ਦੀ ਨਾਲ, ਕਿਉਂਕਿ ਕਾਫੀ ਸਾਰੀ ਜਿਹੜੀਆਂ ਓ ਪੀ ਪੀ ਨੇ ਅਤੇ ਲੋਕਲ ਪੁਲਿਸ ਨੇ ਮਿਲ ਕੇ ਇੱਕ ਬਹੁਤ ਵੱਡਾ ਜਿਹੜਾ ਸਟੋਲਨ ਵਹੀਕਲ ਸੀ ਉਹਨਾਂ ਦਾ ਵੀ ਇੱਕ ਪਰਦਾਫਾਸ਼ ਕੀਤਾ, ਬੰਦਿਆਂ ਨੂੰ ਫੜਿਆ ਵੀ ਗਿਆ। ਇਹਦੇ 'ਤੇ ਵੀ ਗੱਲਬਾਤ ਕਰਦੇ, ਕੁਝ ਪੰਜਾਬ ਦੀਆਂ ਖਬਰਾਂ 'ਤੇ ਗੱਲਬਾਤ ਵੀ ਹੋਏਗੀ। ਜਿੰਨੇ ਵੀ ਸਾਡੇ ਸਪਾਂਸਰ ਨੇ ਉਹਨਾਂ ਨੇ ਵੀ ਵੱਧ ਤੋਂ ਵੱਧ। ਸਰਦਾਰ ਕੁਲਜਿੰਦਰ ਸਿੰਘ ਜੀ, ਜੇ ਆਪਾਂ ਅੱਜ ਦੀ ਇੱਕ ਵੱਡੀ ਖਬਰ ਇਹ ਵੀ ਹੈ ਕਿ ਆਪਾਂ O P P, C B S A ਅਤੇ ਲੋਕਲ ਪੁਲਿਸ ਨੇ ਮਿਲ ਕੇ ਤਿੰਨ ਸੌ ਛੇ ਸਟੋਲਨ ਵਹੀਕਲ ਰਿਕਵਰ ਕੀਤੀਆਂ ਨੇ। ਪੱਚੀ ਮਿਲੀਅਨ ਦਾ ਜਿਹੜਾ ਇਹ ਕਾਰਾਂ ਸਨ। ਪ੍ਰੋਜੈਕਟ ਚੈੱਕ ਦੀ, ਹਾਂਜੀ, ਜਿਹੜਾ ਕਿ ਇਹ ਵੀਹ ਸੌ ਤੇਈ ਤੋਂ ਸ਼ੁਰੂ ਹੁੰਦਾ, ਇਨਵੈਸਟੀਗੇਸ਼ਨ ਹੋਰ ਵੀ ਚੱਲ ਰਹੀ ਹੈ। ਇਹਦੇ 'ਤੇ ਅਤੇ ਪੰਜਾਬ ਦੇ ਕੁਝ ਲੋਕਲ ਖਬਰਾਂ 'ਤੇ ਤੁਸੀਂ ਕੀ ਡਿਸਕਸ ਜਾਂ ਕੋਈ ਐਡ ਕਰਨਾ ਚਾਹੁੰਦੇ ਗੱਲਬਾਤ? ਗੋ ਅਹੈਡ। ਹਾਂਜੀ।
ਹਾਂਜੀ, ਬਿਲਕੁਲ। ਉਹ ਆਪਾਂ ਜਿਹੜੀ ਇੱਕ ਹੋਰ ਚੀਜ਼ ਪ੍ਰਚਾਰੀ ਇੱਥੇ ਪਿਛਲੇ ਆਪਣੀ ਇਸ ਖਬਰ ਦੇ ਨਾਲ ਹੀ ਰਿਲੇਟਡ ਹੈਗੀ ਆ, ਤੇ ਕਹਿੰਦੇ ਨੇ ਕਿ ਜੇ ਤੁਸੀਂ ਆ ਗੱਲ ਕਰਦੇ ਹੋ, ਤੁਸੀਂ ਇੱਥੇ ਕਿ ਭਾਰਤ ਦੀ ਗੱਲ ਕਰਦੇ ਹੈਗੇ ਹੋ, ਤੇ ਕਹਿੰਦੇ ਜੀ ਇਹ ਇਹਨਾਂ ਨੇ ਇੰਟਰਪੋਲ ਦੇ ਜਿਹੜੀ ਕੋਈ ਇਹਨਾਂ ਦੀ ਮੀਟਿੰਗ ਹੋਈ ਸੀ ਕਿ ਜਿਹਦੇ 'ਚ ਸਤਾਈ ਸਤਾਈ ਜਿਹੜੇ ਕੰਟਰੀ ਸੀਗੇ ਉਹ ਸ਼ਾਮਲ ਹੋਏ ਸੀ, ਤੇ ਉਹਦੇ ਵਿੱਚੋਂ ਕੈਨੇਡਾ ਤੇ ਅਮਰੀਕਾ ਜਿਹੜੇ ਸੀਗੇ ਉਹ ਐਬਸੈਂਟ ਰਹੇ ਸੀਗੇ, ਤੇ ਇਹਨਾਂ ਨੂੰ ਉਹਨਾਂ ਦੇ ਨਾਲ ਜਿਹੜਾ ਸੀਗਾ ਉਹ ਜ਼ਰੂਰ ਜਾਣਾ ਚਾਹੀਦਾ ਸੀਗਾ। ਇਸ ਗੱਲ ਦਾ ਵੀ ਹੁਣ ਪਿਛਲੇ ਕੁਝ ਸਮੇਂ ਤੋਂ ਕਹਿੰਦੇ ਇਹ ਵੀ ਕਾਰਨ ਆ, ਉਹਨਾਂ ਦੇ ਕਹਿਣ ਮੁਤਾਬਕ ਕਿ ਇਹ ਵੀ ਕਾਰਨ ਆ ਕਿ ਜਿਸ ਕਾਰਨ ਜਿਹੜਾ ਹੈਗਾ ਉਹ ਇਹਨਾਂ ਨੂੰ ਪੂਰੀ ਇਨਫੋਰਮੇਸ਼ਨ ਨਹੀਂ ਆ ਪਾਉਂਦੀ ਕਿ ਕਿਹੜੇ ਲੋਕ ਜਿਹੜੇ ਨੇ ਉਹ ਇੱਥੇ ਆ ਕੇ ਇਹੋ ਜਿਹੇ ਕ੍ਰਾਈਮ ਜਿਹੜੇ ਨੇ ਉਹ ਕਰਦੇ ਨੇ। ਸੋ ਬੜੀ ਇੱਕ ਸਪਸ਼ਟ ਗੱਲ ਆ, ਤੇ ਉਹ ਉਹ ਗੱਲ ਨੂੰ ਕਰਨ ਦੀ ਕੋਸ਼ਿਸ਼ ਇਹ ਕਰਦੇ ਕਿ ਫਾਈਵ ਫਾਈਵ ਆਈਜ਼ ਜਿਹੜੇ ਨੇ ਉਹ ਕੁਛ ਨਹੀਂ ਹੈਗੇ, ਉਹਨਾਂ ਦੇ ਕੋਲ ਇੰਨੀ ਇੰਟੈਲੀਜੈਂਸੀ ਪਾਵਰ ਨਹੀਂ ਹੈਗੀ ਜਾਂ ਉਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਉਹ ਸਾਰੇ ਇਸ ਚੀਜ਼ ਨੂੰ ਕੰਟਰੋਲ ਕਰ ਪਾਉਣ। ਯਾਨੀ ਕਿ ਉਹ ਜਿਹੜੇ ਆ ਫਾਈਵ ਆਈਜ਼ ਹੈਗੇ ਨੇ, ਉਹਨਾਂ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨੂੰ ਰਿਜੈਕਟ ਕਰਦੇ ਪਏ ਨੇ, ਤੇ ਜਿਹੜਾ ਇੰਟਰਪੋਲ ਆ ਉਹਨੂੰ ਉਹ ਕਹਿ ਰਹੇ ਨੇ ਕਿ ਉਹ ਅਗਰ ਹੋਣ ਤੇ ਫਿਰ ਜਿਹੜਾ ਹੈ ਇਹਨਾਂ ਕੋਲ ਵਧੀਆ ਇਨਫੋਰਮੇਸ਼ਨ ਮਿਲ ਸਕਦੀ ਹੈ। ਗੱਲ ਇਨਫੋਰਮੇਸ਼ਨ ਦੀ ਤਾਂ ਹੈ ਹੀ ਨਹੀਂ ਇੱਥੇ, ਗੱਲ ਤਾਂ ਤੁਹਾਡੀ ਇਹ ਹੈਗੀ ਆ ਕਿ ਉਹ ਲੋਕ ਸੀਰੀਅਸ ਕਿੰਨੇ ਕੁ ਨੇ, ਜਿਹੜੇ ਲੋਕ ਖੁਦ ਹੀ ਕਿਸੇ ਕੰਟਰੀ ਦੇ ਵਿੱਚ ਜਾ ਕੇ ਇੰਟਰਫੀਰੈਂਸ ਕਰਨਾ ਚਾਹੁੰਦੇ ਆ ਜਾਂ ਜਿਹੜੇ ਲੋਕ ਅਟੈਂਸ਼ਨ ਲਈ ਇਹ ਚੀਜ਼ ਕਰਦੇ ਪਏ ਆ, ਉਹ ਇਸ ਗੱਲ ਦੀ ਇਨਫੋਰਮੇਸ਼ਨ ਕਿਉਂ ਦੇਣਗੇ? ਉਹ ਤਾਂ ਬਿਲਕੁਲ ਨਹੀਂ ਇਸ ਚੀਜ਼ ਦੀ ਦੇਣਗੇ। ਸੋ ਇਹ ਜਿਹੜੀ ਜਿਹੜਾ ਇਹ ਸਾਰਾ ਕੁਝ ਹੋ ਰਿਹਾ, ਯਾਨੀ ਕਿ ਜੋ ਤੁਸੀਂ ਆ ਗੱਲ ਕੀਤੀ ਹੈਗੀ ਆ ਕਿ ਆ ਵਹੀਕਲ ਸਟੋਲਨ ਦੀ ਆ ਤੁਸੀਂ ਗੱਲ ਕੀਤੀ ਆ, ਜਾਂ ਇਹ ਸਾਰਾ ਕੁਝ ਹੋ ਵਾਪਰਿਆ, ਇਹਦੇ ਵਿੱਚ ਜਿਹੜੇ ਬੰਦੇ ਇਨਵੋਲਵ ਹੋ ਰਹੇ ਨੇ, ਸੋ ਇਹਦੇ ਇਹ ਇਹ ਸਾਰਾ ਕੁਝ ਜਦੋਂ ਆਪਾਂ ਨਜ਼ਰ ਮਾਰਦੇ ਆ ਨਾ, ਤੇ ਇਹ ਇੱਕ ਆ ਇੱਕ ਜਗ੍ਹਾ ਦੇ ਉੱਤੇ ਆ ਕੇ ਗੱਲ ਖੜ ਜਾਂਦੀ ਹੈਗੀ ਆ ਕਿ ਇਹ ਲੋਕ ਕਿੰਨੀ ਕਿੰਨੀ ਵਾਰ ਫੜੇ ਜਾਂਦੇ ਨੇ, ਪੁਲਿਸ ਇਹਨਾਂ ਨੂੰ ਫੜਦੀ ਆ ਤੇ ਫਿਰ ਇਹ ਬੇਲ ਤੇ ਬਾਹਰ ਆ ਜਾਂਦੇ ਨੇ, ਤੇ ਉਸ ਤੋਂ ਬਾਅਦ ਫਿਰ ਰਿਪੀਟ ਉਹੋ ਹੀ ਜਿਹੜੇ ਕ੍ਰਾਈਮ ਨੇ ਉਸੇ ਤਰ੍ਹਾਂ ਦੇ ਨਾਲ ਹੀ ਉਹ ਕਰਦੇ ਨੇ। ਉਹਦਾ ਕਾਰਨ ਇਹ ਕਿ ਇੱਥੇ ਦੇ ਜਿਹੜੇ ਜਿਹੜਾ ਜਿਹੜੀ ਬੇਲ ਦਾ ਸਿਸਟਮ ਹੈਗਾ, ਬੇਲ ਰਿਫਾਰਮ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਜਾਂ ਬਾਕੀ ਜਿਹੜੇ ਕਾਨੂੰਨ ਨੇ ਉਹ ਉਹਨਾਂ ਮੁਤਾਬਕ ਕਿ ਜੇ ਕੋਈ ਬੰਦਾ ਇੱਕ ਦੋ ਵਾਰੀ ਫੜਿਆ ਗਿਆ ਤੇ ਕਮ ਸੇ ਕਮ ਉਹਨੂੰ ਇੰਨੀ ਕੁ ਸਜ਼ਾ ਤਾਂ ਹੋਣੀ ਚਾਹੀਦੀ ਆ ਕਿ ਉਹ ਕੁਛ ਦਸ, ਪੰਦਰਾਂ, ਵੀਹ ਸਾਲ ਜਿਹੜੇ ਜਿਹੜੇ ਜਿਸ ਤਰ੍ਹਾਂ ਦਾ ਉਹ ਕ੍ਰਾਈਮ ਕਰਦਾ ਉਹ ਅੰਦਰ ਰਵੇ, ਤਾਂ ਕਿ ਉਹਨੂੰ ਪਤਾ ਲੱਗੇ ਤੇ ਦੂਜਿਆਂ ਵਾਸਤੇ ਐਗਜ਼ਾਮਪਲ ਜਿਹੜੀ ਉਹ ਸੈੱਟ ਹੋਵੇ। ਜਿਹੜਾ ਬੰਦਾ ਸਹੀ ਆ ਜਾਂ ਠੀਕ ਆ, ਜਿਹਨੇ ਕੋਈ ਕ੍ਰਾਈਮ ਨਹੀਂ ਕੀਤਾ, ਉਹਦੇ ਵਾਸਤੇ ਤਾਂ ਇਹ ਚੀਜ਼ ਹੈ ਨਹੀਂ। ਇਹ ਉਸ ਤਰ੍ਹਾਂ ਦਾ ਕਾਨੂੰਨ ਤਾਂ ਨਹੀਂ ਹੋਏਗਾ ਕਿ ਇੱਥੇ ਕੋਈ ਪੋਲੀਟੀਸ਼ੀਅਨ ਕਿਸੇ ਨੂੰ ਫੋਨ ਕਰਕੇ ਫਸਾ ਦੇ।
ਹੂੰ ਹੂੰ
ਸੋ ਜਦੋਂ ਇੱਥੇ ਇਸ ਤਰ੍ਹਾਂ ਦੀ ਗੱਲ ਨਹੀਂ ਆਪਾਂ ਮਹਿਸੂਸ ਕਰਦੇ, ਤਾਂ ਇਹਦਾ ਮਤਲਬ ਕਿ ਸਾਨੂੰ ਇੱਥੇ ਇਸ ਤਰ੍ਹਾਂ ਦੇ ਜਿਹੜੇ ਮੈਂ ਪਹਿਲਾਂ ਵੀ ਸਟਾਰਟਿੰਗ 'ਚ ਜਿਹੜੀ ਗੱਲ ਕੀਤੀ ਹੈ ਕਿ ਜਿਹੜਾ ਪੋਲੀਟੀਕਲ ਸਟਰਕਚਰ ਆ ਉਹਨੂੰ ਜਿੰਨੀ ਦੇਰ ਤੱਕ ਉਹ ਬੋਲਡ ਹੋ ਕੇ ਫੈਸਲੇ ਨਹੀਂ ਲੈਂਦਾ, ਉਹ ਕੌਨਫੀਡੈਂਟਲੀ ਇਹ ਚੀਜ਼ ਨਹੀਂ ਕਰਦਾ, ਉਹ ਆਪਣੇ ਬਾਕੀ ਹਿੱਤ ਨਹੀਂ ਛੱਡਦਾ। ਜੇ ਤਾਂ ਸਮਾਂ ਹੀ ਟਪਾਉਣਾ, ਪਿਛਲੇ ਸਮੇਂ ਦੇ ਵਿੱਚ ਇਹੀ ਕੁਝ ਹੁੰਦਾ ਆ ਰਿਹਾ ਲਗਾਤਾਰ ਕਿ ਆਪਣੀ ਟਰਮ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਸਮੂਥਲੀ ਦੋ ਤਿੰਨ ਸਾਲ, ਪੰਜ ਸਾਲ, ਚਾਰ ਸਾਲ ਆਪਾਂ ਆਪਣੇ ਕਰ ਲਈਏ ਪੂਰੇ, ਫਿਰ ਅੱਗੋਂ ਦੇਖਾਂਗੇ, ਫਿਰ ਨਵੇਂ ਜਿਹੜੇ ਨੇ ਉਹ ਆਪਾਂ ਲੋਕਾਂ ਨੂੰ ਨਵਿਆਂ ਵਾਅਦਿਆਂ ਵਿੱਚ ਉਲਝਾਵਾਂਗੇ। ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਜਾਂ ਜੋ ਕੁਝ ਵੀ ਵਾਪਰ ਰਿਹਾ, ਇਹਦੇ ਪਿੱਛੇ ਆ ਕੇ ਬੇਸ ਇਹੀ ਖੜਦਾ ਹੈਗਾ ਕਿ ਜਿੰਨੀ ਦੇਰ ਤੱਕ ਜਦੋਂ ਜਿਸ ਤਰ੍ਹਾਂ ਦੀ ਪਾਪੂਲੇਸ਼ਨ ਤੁਸੀਂ ਜਿਨ੍ਹਾਂ ਨੂੰ ਤੁਸੀਂ ਇਨਵਾਈਟ ਕੀਤਾ, ਉਹਨਾਂ ਮੁਤਾਬਕ ਉਹਨਾਂ ਨੇ ਇਹ ਚੰਗੀ ਤਰ੍ਹਾਂ ਦੇ ਨਾਲ ਜਾਣ ਲਿਆ ਕਿ ਇੱਥੇ ਕਾਨੂੰਨ ਦੇ ਵਿੱਚ ਚੋਰ ਮੋਰੀਆਂ ਬਹੁਤ ਨੇ ਤੇ ਇੱਥੇ ਬਹੁਤ ਸੁਖਾਲਾ ਇਸ ਚੀਜ਼ ਦਾ।
ਹਾਂਜੀ ਹਾਂਜੀ
ਸੋ ਜਦੋਂ ਉਹ ਚੀਜ਼ ਉਹਨਾਂ ਨੂੰ ਅੰਡਰਸਟੈਂਡ ਹੋ ਗਈ ਤਾਂ ਫਿਰ ਉਹ ਫਿਰ ਇਸ ਚੀਜ਼ ਦੇ ਉੱਤੋਂ ਬਿਲਕੁਲ ਨਹੀਂ ਡਰਦੇ ਕਿ ਅਸੀਂ ਕੋਈ ਕ੍ਰਾਈਮ ਕਰਨ ਵਾਲੇ ਇਹ ਗੱਲ ਸੋਚੀਏ ਕੱਲ ਨੂੰ ਸਾਡੀ ਜਿਹੜੀ ਜ਼ਿੰਦਗੀ ਆ ਉਹ ਬਰਬਾਦ ਹੋ ਸਕਦੀ ਹੈ। ਜੀ ਭਾਈ।
ਦੇਖੋ, ਇੱਕ ਤਾਂ ਉਹ ਲੋਕ ਨੇ ਜਿਹੜੇ ਇੱਥੇ ਦੇ ਸਿਟੀਜ਼ਨ ਨੇ ਜਾਂ ਇੱਥੇ ਪੀ ਆਰ ਨੇ, ਉਹ ਕ੍ਰਾਈਮ ਕਰਦੇ ਨੇ, ਉਹ ਵੀ ਗਲਤ ਗੱਲ ਆ। ਕੋਈ ਵੀ ਕ੍ਰਾਈਮ ਕਰਦਾ ਗਲਤ ਹੈ। ਇੱਕ ਉਹ ਲੋਕ ਨੇ, ਜਦੋਂ ਆਪਾਂ ਟਰਾਂਸ ਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ, ਜਦੋਂ ਇੰਡੀਆ ਦੀ ਗੱਲ ਚੱਲਦੀ ਵਾਰ-ਵਾਰ, ਕਿਉਂਕਿ ਬਹੁਤ ਸਾਰੇ ਜਦੋਂ ਸਾਊਥ ਏਸ਼ੀਅਨ ਦਾ ਇਸ਼ੂ ਨਹੀਂ ਹੈਗਾ, ਇਹ ਮੋਸਟਲੀ ਸਿੱਖ ਨੇ, ਟਰਾਂਸ ਨੈਸ਼ਨਲ ਰਿਪਰੈਸ਼ਨ ਜਾਂ ਫਿਰ ਕਹਿ ਲਓ ਕਿ ਜਿਹੜਾ ਸਿੱਖ ਬਿਜ਼ਨਸਮੈਨ ਨੂੰ ਇੱਦਾਂ ਫਿਰੌਤੀਆਂ ਦੀਆਂ ਕਾਲਸ ਆਉਣੀਆਂ ਜਾਂ ਉਹਨਾਂ ਦੇ ਮਰਡਰ ਹੋਣੇ ਜਾਂ ਕਿਸੇ ਦਾ ਵੀ ਮਰਡਰ ਹੋਣਾ ਗਲਤ ਹੈ। ਹਾਂਜੀ, ਸੋ ਇਹਨੂੰ ਵੱਖਰਾ ਕਰਕੇ ਨਹੀਂ ਦੇਖਿਆ ਜਾ ਸਕਦਾ, ਇਹ ਮੁੱਦੇ ਵੀ ਨੇ। ਫਿਰ ਜਿਹੜੇ ਪੋਲੀਟੀਸ਼ਨ ਨੇ ਉਹ ਕਦੋਂ ਰਿਸਪੋਂਸੀਬਿਲਟੀ ਕਬੂਲਣਗੇ, ਜਿਨ੍ਹਾਂ ਨੇ ਲਿਬਰਲ ਪਾਰਟੀ ਲਈ ਮੈਂਬਰਸ਼ਿਪ ਬਣਾ ਕੇ ਮਾਰਕ ਕਾਰਨੀ, ਦੇਖੋ ਜੀ ਟਰੂਡੋ ਸਾਹਿਬ ਨੇ ਵਧੀਆ ਕੀਤਾ ਸੀ, ਮਾਰਕ ਕਾਰਨੀ ਵੀ ਹੁਣ ਲਿਬਰਲ ਵਾਂਗ ਸਟੈਂਡ ਲੈਣਗੇ। ਹੁਣ ਤਾਂ ਪੀਅਰ ਪੋਲੀਵਰ ਵੀ ਸਵਾਲ ਕਰਦਾ ਵੀ ਤੁਸੀਂ ਭਾਈ ਜਿਹੜਾ ਇਹ ਕੁਛ ਨਾ ਕੁਛ ਕਰੋ, ਜਿਹਨਾਂ ਲੋਕਾਂ ਨੇ ਤੁਹਾਡੀ ਵੋਟਾਂ ਪਾਈਆਂ ਉਹਨਾਂ ਦਾ ਤੁਸੀਂ ਖਿਆਲ ਰੱਖੋ। ਸੋ ਮੈਂਬਰ ਪਾਰਲੀਮੈਂਟ ਨੇ ਜਾਂ ਹੋਰ ਨੇ, ਸਪੋਰਟਰ ਕਦੋਂ ਬੋਲਣਗੇ? ਇਹ ਬਾਰ-ਬਾਰ ਸਵਾਲ ਉੱਠਦੇ ਨੇ ਔਰ ਉੱਠਣੇ ਵੀ ਚਾਹੀਦੇ ਨੇ, ਕਿਉਂਕਿ ਅਸੀਂ ਇੱਕ ਵਧੀਆ ਦੇਸ਼ ਵਿੱਚ ਰਹਿ ਰਹੇ ਹਾਂ ਜਿੱਥੋਂ ਸਾਨੂੰ ਆਸ ਆ, ਜਿੱਥੇ ਹਰ ਇੱਕ ਸਿਟੀਜ਼ਨ ਦੀ ਪ੍ਰੋਟੈਕਸ਼ਨ ਆ, ਪੁਲਿਸ ਦੀ, ਪੁਲਿਸ ਆਪਣੇ ਤੌਰ 'ਤੇ ਕੰਮ ਕਰਦੀ ਆ, ਸਿਸਟਮ ਆਪਣੇ ਤੌਰ 'ਤੇ ਕੰਮ ਕਰਦਾ, ਮੀਡੀਆ ਆਪਣੇ ਤੌਰ 'ਤੇ ਕੰਮ ਕਰਦਾ। ਪਰ ਜੇ ਸਿਸਟਮ ਜਿਹੜਾ ਆ ਜਾਂ ਪੋਲੀਟੀਸ਼ਨ ਨੇ ਉਹ ਉਹਨਾਂ ਲੀਡਰਾਂ ਨੂੰ, ਕਿਉਂਕਿ ਜਿਹੜੀ ਏਜੰਸੀਆਂ ਨੇ ਉਹ ਪੀ ਐਮ ਮੋਦੀ ਨੂੰ ਜਵਾਬਦੇਹ ਨੇ, ਉਹ ਅਜੀਤ ਡੋਵਾਲ ਆ ਜਾਂ ਹੋਰ ਆ ਜਾਂ ਫਾਈਨੈਂਸ ਜਿਹੜਾ ਉੱਥੇ ਆਪਣਾ ਵਿਦੇਸ਼ ਮੰਤਰੀ ਆ ਜਾਂ ਹੋਮ ਮਿਨਿਸਟਰ ਆ, ਜਦੋਂ ਉਹਨਾਂ ਦੇ ਨਾਂ ਵਿੱਚ ਆਉਂਦੇ ਨੇ, ਆਰ ਸੀ ਐਮ ਪੀ ਕਹਿੰਦੀ ਆ, ਫੇਰ ਵੀ ਪੋਲੀਟੀਸ਼ਨ ਯਕੀਨ ਨਹੀਂ ਕਰਦੇ, ਪ੍ਰੀਵੀ ਕੌਂਸਲ ਕਹਿ ਲਈ ਫੇਰ ਵੀ ਯਕੀਨ ਨਹੀਂ ਕਰਦੇ, ਤਾਂ ਲੋਕ ਕਿਹਦੇ 'ਤੇ ਯਕੀਨ ਕਰਨਗੇ? ਤਾਂ ਫਿਰ ਲੋਕਾਂ ਨੂੰ ਕੀ ਕਰਨਾ ਚਾਹੀਦਾ, ਆਪਣੇ ਸੰਸਥਾਵਾਂ ਨੂੰ ਕੀ ਕਰਨਾ, ਜਿਸ ਤਰ੍ਹਾਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸੰਬੰਧ ਵਿੱਚ ਵੀ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਉਂਕਿ ਟਰਾਂਸਨੈਸ਼ਨਲ ਰਿਪਰੈਸ਼ਨ ਪੋਲੀਟੀਸ਼ਨ ਦੇ ਜ਼ਬਾਨ 'ਤੇ ਅਜੇ ਚੜ੍ਹ ਨਹੀਂ ਰਿਹਾ, ਉਹ ਇੱਧਰ ਉੱਧਰ ਘੁੰਮਦੇ ਨੇ। ਇੱਕ ਦੋ ਮਿੰਟ 'ਚ ਆਪਾਂ ਕੋਈ ਹੋਰ ਗੱਲ ਕਰੀ, ਫਿਰ ਸਮਾਪਤੀ ਕਰੀ। ਹਾਂਜੀ
ਬਿਲਕੁਲ ਭਾਜੀ, ਦੇਖੋ ਆਪਾਂ ਸਾਰੇ ਹੀ ਇਸ ਜਿਹੜੇ ਵੀ ਮੁੱਦਿਆਂ ਦੇ ਉੱਤੇ ਆਪਾਂ ਗੱਲਬਾਤ ਜਿਹੜੀ ਆ ਉਹ ਕੀਤੀ ਹੈਗੀ ਆ, ਉਹਦਾ ਕਾਰਨ ਸਿਰਫ ਇਹੀ ਆ ਕਿ ਇੱਥੇ ਜਿੰਨੀ ਦੇਰ ਤੱਕ ਜਿਹੜੇ ਜਿਹੜਾ ਜਿਹੜਾ ਪੋਲੀਟੀਕਲ ਜਿੰਨਾ ਵੀ ਸਟਰਕਚਰ ਹੈਗਾ, ਉਹਨੂੰ ਇੱਕ ਗੱਲ ਤਾਂ ਸਮਝਣੀ ਚਾਹੀਦੀ ਹੈ ਕਿ ਲੋਕਾਂ ਨੇ ਸਾਨੂੰ ਇਸ ਕਰਕੇ ਚੁਣਿਆ ਕਿ ਅਸੀਂ ਲੋਕਾਂ ਦੀ ਜਿਸ ਜਿਸ ਵੀ ਉਹ ਖੇਤਰ ਚੋਂ ਉਹ ਚੁਣ ਕੇ ਗਏ ਨੇ, ਜਿਸ ਵੀ ਏਰੀਏ ਚੋਂ ਚੁਣ ਕੇ ਗਏ ਨੇ, ਉਹ ਸਾਨੂੰ ਉਹ ਅਸੀਂ ਉਹਨਾਂ ਦਾ ਰੀਪ੍ਰਜ਼ੈਂਟੇਟਿਵ ਬਣਨਾ ਹੈਗਾ, ਉਹਨਾਂ ਨੂੰ ਰੀਪ੍ਰਜ਼ੈਂਟ ਕਰਨ ਵਾਸਤੇ ਜਿਹੜਾ ਹੈ ਇਹ ਉਹਨਾਂ ਦੀ ਜੌਬ ਆ। ਸੋ ਇਹ ਜੌਬ ਨਹੀਂ ਹੈ ਉਹਨਾਂ ਦੀ ਕਿ ਉਹ ਉਹ ਕਿਸੇ ਲੋਕਾਂ ਦੇ ਫੰਕਸ਼ਨਾਂ ਤੇ ਚਲੇ ਗਏ ਤਾਂ ਉਹਦੇ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਖਤਮ ਹੋ ਗਈ। ਤੁਹਾਨੂੰ ਰੀਪ੍ਰਜ਼ੈਂਟ ਕਰਨ ਵਾਸਤੇ ਭੇਜਿਆ ਗਿਆ ਤੇ ਉਹਦੇ ਰੀਪ੍ਰਜ਼ੈਂਟ ਤੁਸੀਂ ਕਰਨਾ ਕੀ ਹੈ ਕਿ ਲੋਕਾਂ ਦੇ ਜਿਹੜੇ ਮੁੱਦੇ ਨੇ ਜਾਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਤੁਸੀਂ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਦੱਸਣਾ ਕਿ ਦੇਖੋ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ, ਹੈਰਾਨਗੀ ਵਾਲੀ ਇਹ ਗੱਲ ਹੁੰਦੀ ਹੈ, ਪਹਿਲਾਂ ਇਹ ਕਹਿੰਦੇ ਨੇ ਕਿ ਸਾਨੂੰ ਜਿਹੜੇ ਨੇ ਉਹ ਇਹ ਗੱਲਾਂ ਦੀ ਸਾਰੀ ਸਮਝ ਆ, ਸਾਨੂੰ ਪਤਾ ਸਾਰਾ ਕੁਝ, ਪਰ ਜਦੋਂ ਕੋਈ ਗੱਲਬਾਤ ਕੀਤੀ ਜਾਂਦੀ ਹੈ ਤੇ ਮੀਡੀਆ, ਕਈ ਮੀਡੀਆ ਤੇ ਵੀ ਇਹ ਪ੍ਰਚਾਰਿਆ ਜਾਂਦਾ ਕਿ ਸਾਨੂੰ ਈਮੇਲਸ ਕਰੋ, ਕਿ ਈਮੇਲਾਂ ਸਾਨੂੰ ਦਿਓ, ਅਸੀਂ ਈਮੇਲਸ ਕਵਾਂਗੇ ਤੇ ਫਿਰ ਅਸੀਂ ਉੱਥੇ ਜਾ ਕੇ ਬੋਲਾਂਗੇ। ਜਦੋਂ ਤੁਸੀਂ ਵੋਟਾਂ ਵਾਸਤੇ ਆਉਂਦੇ ਹੋ ਉਦੋਂ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਸਾਰੇ ਮੁੱਦੇ ਸਾਨੂੰ ਪਤਾ ਨੇ, ਅਸੀਂ ਜਾ ਕੇ ਆਵਾਜ਼ ਬਣਾਂਗੇ ਤੁਹਾਡੀ, ਪਰ ਉੱਥੇ ਜਾਂਦੇ ਹੀ ਤੁਸੀਂ ਬੈਕ ਬੈਂਚਰ ਬਣ ਜਾਂਦੇ ਹੋ, ਤੁਸੀਂ ਚੁੱਪ ਕਰਕੇ ਬੈਠ ਜਾਂਦੇ ਹੋ, ਆਪਣਾ ਸਮਾਂ ਟਪਾਉਂਦੇ ਹੋ, ਤੁਸੀਂ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਨਹੀਂ ਕਰਕੇ ਰਾਜੀ। ਜਿੰਨੀ ਜਿਹੜੇ ਲੋਕਾਂ ਦੇ ਵਿੱਚ ਤੁਸੀਂ ਜਾ ਕੇ ਚਾਰ ਸਾਲ ਬਾਅਦ ਮੂੰਹ ਦਿਖਾਉਣਾ, ਕਮ ਸੇ ਕਮ ਤੁਸੀਂ ਉਹਨਾਂ ਲੋਕਾਂ ਦੀਆਂ ਕੁਝ ਸਮੱਸਿਆਵਾਂ ਨੂੰ ਉੱਥੇ ਜਾ ਕੇ ਉਠਾਓ ਤੇ ਸਹੀ। ਗੌਰਮੈਂਟ ਨੂੰ ਜਿਹੜਾ ਹੈ ਉਹ ਪ੍ਰੈਸ਼ਰਾਈਜ਼ ਤਾਂ ਕਰੋ ਕਿ ਮੇਰੇ ਇਲਾਕੇ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ, ਮੇਰੀ ਏਰੀਏ ਦੇ ਵਿੱਚ ਆਹ ਪ੍ਰੋਬਲਮਸ ਨੇ, ਤੇ ਉਹਨਾਂ ਨੂੰ ਸੋਲਵ ਤੁਸੀਂ ਜਿਹੜਾ ਹੈ ਉਹ ਕਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਤੁਹਾਡੇ ਐਫਰਟਸ ਦਿਖਦੇ ਨੇ। ਤੇ ਜਦੋਂ ਤੁਸੀਂ ਉੱਥੇ ਜਾ ਕੇ ਬੋਲਣਾ ਹੀ ਕੁਛ ਨਹੀਂ, ਤੁਸੀਂ ਜਾ ਕੇ ਉੱਥੇ ਬਿਲਕੁਲ ਬੈਠ ਜਾਣਾ ਕਿ ਆਪਣਾ ਸਮਾਂ ਟਪਾਇਆ, ਆਪਣੀ ਸੈਸ਼ਨ ਕੰਪਲੀਟ ਕੀਤਾ ਤੇ ਆਪਣਾ ਆ ਗਏ, ਤੇ ਇਹ ਤੁਹਾਡੀ ਜੌਬ ਨਹੀਂ ਹੈ। ਤੁਹਾਨੂੰ ਰੀਪ੍ਰਜ਼ੈਂਟ ਕਰਨ ਵਾਸਤੇ ਭੇਜਿਆ ਗਿਆ ਤੇ ਤੁਸੀਂ ਰੀਪ੍ਰਜ਼ੈਂਟ ਕਰੋ।
ਹਾਂ ਹਾਂ, ਕਿਉਂਕਿ ਕਈ ਵਾਰੀ ਤੁਹਾਨੂੰ ਕੋਈ ਮੌਕਾ ਹੁੰਦਾ ਸਟੈਂਡ ਅਪ ਕਰਨ ਦਾ, ਸਟੈਂਡ ਕਰਨਾ ਚਾਹੀਦਾ। ਔਰ ਗੁਰੂ ਸਾਹਿਬ ਵੀ ਕਹਿੰਦੇ ਨੇ ਸੱਚ ਸੁਣਾਈ ਸੱਚ ਕੀ ਬੇਲਾ, ਜਦੋਂ ਬੋਲਣ ਦਾ ਟਾਈਮ ਹੈ ਉਦੋਂ ਸਾਨੂੰ ਬੋਲਣਾ ਚਾਹੀਦਾ। ਧੰਨਵਾਦ, ਤੁਸੀਂ ਅੱਜ ਦੀ ਆਵਾਜ਼ ਸਰੋਤਿਆਂ ਨਾਲ ਵੀ ਸਾਂਝ ਪਾਉਂਦੇ। ਆਪਾਂ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।